ਸੰਗਤ ਜੀ, ਆਪਾਂ japji sahib ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। 17 ਪੌੜੀਆਂ ਆਪਣੀਆਂ ਹੋ ਚੁੱਕੀਆਂ ਸਨ। ਅਸੰਖ ਮੂਰਖ, ਮੂਰਖ ਤੇ ਵਿਸਰਾਮ ਹੈ। ਅੰਧ ਘੋਰ ਅਸੰਖ, ਅੱਗੇ ਆਪਾਂ ਪਿੱਛੇ ਪੜਿਆ ਸੀ ਕਿ ਐੜਾ ਲੱਗਾ, ਧਿਆਨ ਰੱਖਣਾ, ਅਸੰਖ ਕਹਿਣਾ, ਅਸੰਖ। ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਜਿੱਥੇ ਮੈਂ ਰੁਕਦਾ ਪੜ੍ਹ ਕੇ ਅਸੰਖ ਪਾਪੀ, ਇੱਥੇ ਵਿਸਰਾਮ ਹੈ।
ਠੀਕ ਹੈ।
ਠੀਕ ਹੈ। ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਾਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਕਈ ਸੰਗਤਾਂ ਪੜ੍ਹ ਜਾਂਦੀਆਂ ਨਾਨਕ ਨੀਚ ਕਹੈ ਵਿਚਾਰ, ਨੀਚ ਤੇ ਆਣ ਕੇ ਵਿਸਰਾਮ ਲਾਉਂਦੀਆਂ, ਪਰ ਇਸ ਦਾ ਵਿਸਰਾਮ ਹੈ ਨਾਨਕ ਤੇ। ਨਾਨਕ ਨੀਚ ਕਹੈ ਵਿਚਾਰ, ਨੀਚ ਕਹੈ ਵਿਚਾਰ, ਇਸ ਤਰ੍ਹਾਂ ਪੜ੍ਹਨਾ।
ਠੀਕ ਹੈ।
ਵਾਰਿਆ ਨਾ ਜਾਵਾ, ਜਾਵਾ ਤੇ ਵਿਸਰਾਮ ਹੈ। ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ। ਸਾਈ ਪੜ੍ਹਨਾ ਆਪਾਂ ਕੱਲ੍ਹ ਵੀ ਉਚਾਰਨ ਕੀਤਾ ਸੀ। ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਥਾਵ ਅਗੰਮ ਅਗੰਮ, ਇੱਥੇ ਵਿਸਰਾਮ ਹੈ।
ਠੀਕ।
ਅਸੰਖ ਲੋਅ, ਲੋਅ ਇਸ ਤਰ੍ਹਾਂ ਪੜ੍ਹਨਾ। ਲੋ ਹਾਂ।
ਲੋ।
ਅਸੰਖ ਕਹਿ ਸਿਰ ਭਾਰ ਹੋਏ, ਕਹਿ ਪੜ੍ਹਨਾ ਦੋ ਹਾਹੇ ਨੇ, ਧਿਆਨ ਰੱਖਣਾ। ਅਖਰੀ ਨਾਮ ਅਖਰੀ ਸਾਲਾਹ, ਸਾਲਾਹ ਅਖਰੀ ਗਿਆਨ ਗੀਤ ਗੁਣ ਗਾਹ, ਅਖਰੀ ਤੇ ਵਿਸਰਾਮ ਹੈ।
ਸਾਲਾਹ।
ਅਖਰੀ ਲਿਖਣ ਬੋਲਣ ਬਾਣ, ਅਖਰੀ ਤੇ ਵਿਸਰਾਮ ਲਾਉਣਾ ਹੈ। ਅੱਖਰਾ ਸਿਰ ਸੰਜੋਗ ਵਖਾਣ, ਜਿਨ ਇਹ ਲਿਖੇ, ਲਿਖੇ ਤੇ ਵਿਸਰਾਮ ਲਾਉਣਾ ਹੈ। ਤਿਸ ਸਿਰ ਨਾਹੇ ਜਿਵ ਫੁਰਮਾਏ, ਫੁਰਮਾਏ ਤੇ
ਵਿਸਰਾਮ।
ਤਿਵ ਤਿਵ ਪਾਹੇ, ਜੇਤਾ ਕੀਤਾ ਵਿਸਰਾਮ। ਤੇਤਾ ਨਾਉ ਵਿਣ ਨਾਵੈ, ਨਾਵੈ ਤੇ ਨਾਹੀ ਕੋ ਥਾਉ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਵਿਸਰਾਮ।
ਸਲਾਮਤ ਤੇ ਵਿਸਰਾਮ ਹੈ। ਸਮਝ ਲੱਗ ਗਈ?
ਹਾਂਜੀ।
ਭਰੀਐ ਹੱਥ ਪੈਰ ਤਨ ਦੇਹ, ਭਰੀਐ ਪੜ੍ਹਨਾ, ਭਰੀਏ ਨਹੀਂ ਪੜ੍ਹਨਾ, ਇੱਥੇ ਲੱਗੀਆਂ ਦੁਲਾਵਾਂ, ਇਹ ਧਿਆਨ ਰੱਖਣਾ। ਭਰੀਐ ਹੱਥ ਪੈਰ ਤਨ ਦੇਹ, ਦੇਹ ਦੱਦੇ ਲਾਹਾ ਤੇ ਹਾਹਾ ਜਿਹੜਾ ਮੁਕਤਾ ਹੈ, ਦੇਹ।
ਦੇਹ। ਦੇਹ।
ਪਾਣੀ ਧੋਤੈ, ਦਲਾਵਾਂ ਲੱਗੀਆਂ, ਧਿਆਨ ਰੱਖਣਾ। ਕਈ ਸੰਗਤਾਂ ਪੜ੍ਹਦੀਆਂ ਪਾਣੀ ਧੋਤੇ, ਧੋਤੇ ਤਾਂ ਬਣੇਗਾ ਜੇ ਇੱਕ ਲਾਂ ਲੱਗਦੀ ਹੋਵੇ। ਇੱਥੇ ਲੱਗੀਆਂ ਦੋ ਦਲਾਵਾਂ। ਪਾਣੀ ਧੋਤੈ ਉੱਤਰ ਸੁਖੇਹ, ਉਤਰਸ ਨਹੀਂ ਪੜ੍ਹਨਾ, ਉਤਰਸ ਉਚਾਰਨ ਨਹੀਂ ਕਰਨਾ। ਜਿਹੜਾ ਸੱਸਾ ਹੈ ਇਹ ਵੱਖਰਾ ਹੈ। ਸਮਝ ਲੱਗੀ?
ਹਾਂਜੀ।
ਕਈ ਸੰਗਤਾਂ ਪੜ੍ਹਦੀ ਉਤਰਸ ਖੇ, ਉਤਰਸ ਨਹੀਂ ਗਾ, ਸੁੱਧ ਪਾਠ ਦਾ ਉੱਤਰ ਸੁਖੇਹ, ਉੱਤਰ ਸੁਖੇਹ,
ਉੱਤਰ ਸੁਖੇਹ।
ਹਾਂ, ਇਹ ਜਿਹੜਾ ਸੱਸਾ ਹੈ ਵੱਖਰਾ ਹੈ। ਉੱਤਰ ਸੁਖੇਹ,
ਉੱਤਰ ਸੁਖੇਹ।
ਸੁਖੇ ਨਹੀਂ, ਸੁਖੇ ਨਹੀਂ ਪੜ੍ਹ ਦੇਣਾ, ਇਹ ਇਕੱਠਾ ਸੱਸਾ ਵੱਖਰਾ ਲਾਉਣਾ, ਇਹ ਖੇਹ ਇਹ ਵੱਖਰਾ ਹੈ। ਉੱਤਰ ਸੁਖੇਹ,
ਉੱਤਰ ਸੁਖੇਹ।
ਹਾਂ। ਮੂਤ ਪਲੀਤੀ, ਇੱਥੇ ਵਿਸਰਾਮ। ਕੱਪੜ ਹੋਏ ਦੇ ਸਾਬੂਣ, ਇੱਥੇ ਵਿਸਰਾਮ ਹੈ। ਤੇ ਕਈ ਸੰਗਤਾਂ ਨਾ ਇੱਥੇ ਹੁਣ ਬੱਬੇ ਦੇ ਦਲੈਂਕੜਾ ਲੱਗੀਆਂ ਤੇ ਸੰਗਤਾਂ ਉਚਾਰਨ ਕਰਦੀਆਂ ਦੇ ਸਾਬਣ, ਸਾਬਣ ਪੜ ਜਾਂਦੀਆਂ। ਅਰਥ ਇਹਦਾ ਸਾਬਣ ਹੈ, ਜੇ ਆਪਾਂ ਅਰਥ ਕੱਢਾਂਗੇ ਨਾ ਅਸੀਂ ਸਾਬਣ ਬਣਦਾ, ਪਰ ਇਹ ਤਾਂ ਵੇਖੋ ਦਲੈਂਕੜਾ ਵੀ ਲੱਗੀਆਂ ਇੱਥੇ। ਸਮਝ ਲੱਗੀ?
ਹਾਂਜੀ।
ਦਲੈਂਕੜ ਲਾ ਕੇ ਸੱਸੇ ਕੰਨਾ, ਬੱਬੇ ਦਲੈਂਕੜ ਕੀ ਹੁੰਦਾ ਹੈ?
ਬੂ।
ਹਾਂ, ਤੇ ਨਾਣਾ ਬੂਣ, ਸਾਬੂਣ, ਤੇ ਜੇ ਆਪਾਂ ਸਾਬਣ ਪੜ੍ਹਦੇ ਆ ਫਿਰ ਇੱਕ ਔਂਕੜ ਪੈਂਦਾ ਇੱਥੇ, ਔਂਕੜ ਦਲੈਂਕੜ ਕੱਟੀਆਂ ਜਾਂਦੀਆਂ।
ਸਾਬੂਣ। ਹਾਂਜੀ।
ਸਮਝ ਲੱਗੀ ਨਾ?
ਹਾਂਜੀ।
ਪੜ੍ਹਨਾ ਦੇ ਸਾਬੂਣ,
ਦੇ ਸਾਬੂਣ।
ਲਈਐ ਉਹ ਧੋਏ, ਲਈਐ ਐੜੇ ਦਲਾਵਾਂ ਧਿਆਨ ਰੱਖਣਾ, ਉਹ ਧੋਏ ਭਰੀਐ ਮਤ, ਇੱਥੇ ਵਿਸਰਾਮ। ਪਾਪਾ ਕੈ ਸੰਗ, ਪਾਪਾ ਨਹੀਂ ਪੜ੍ਹਨਾ, ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਪਾਪਾ, ਹਾਂ, ਕੈ ਸੰਗ ਉਹ ਧੋਪੈ, ਇੱਥੇ ਵਿਸਰਾਮ।
ਪਾਪਾ।
ਨਾਵੈ ਕੈ ਰੰਗ, ਪੁੰਨੀ ਪਾਪੀ, ਇੱਥੇ ਵਿਸਰਾਮ। ਆਖਨ ਨਾਹੇ ਕਰ ਕਰ ਕਰਨਾ, ਇੱਥੇ ਵਿਸਰਾਮ। ਲਿਖ ਲੈ ਜਾਹੋ, ਜਾਹੋ, ਆਪੇ ਬੀਜ ਆਪੇ ਹੀ ਖਾਹੋ,
ਜਾਹੋ। ਖਾਹੋ।
ਔਂਕੜ ਉਚਾਰਨ ਹੋਣਗੇ, ਖਾਹੋ, ਹਾਹੇ ਔਂਕੜ ਹੋ, ਹਾਂ, ਜਾਹੋ ਖਾਹੋ।
ਖਾਹੋ।
ਕਈ ਸੰਗਤਾਂ ਪੜ ਜਾਂਦੀਆਂ ਆਪੇ ਬੀਜ ਆਪੇ ਖਾ, ਔਂਕੜ ਕੱਟ ਦਿੰਦੀ ਹੈ। ਔਂਕੜ ਉਚਾਰਨ ਹੋਵੇਗਾ ਖਾ, ਹਾਹੇ ਔਂਕੜ ਹੋ, ਖਾਹੋ, ਨਾਨਕ ਹੁਕਮੀ, ਇੱਥੇ ਵਿਸਰਾਮ।
ਖਾਹੋ।
ਆਵਹੁ ਜਾਹੋ, ਇੱਥੇ ਵੀ ਔਂਕੜ ਉਚਾਰਨ ਹੋਣਗੇ। ਤੀਰਥ ਤਪ ਵਿਸਰਾਮ। ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ, ਤਿਲਕਾ ਨਹੀਂ ਕਹਿਣਾ, ਵੱਖਰਾ ਵੱਖਰਾ, ਤਿਲ ਕਾ ਮਾਨ। ਸੁਣਿਆ ਮੰਨਿਆ ਵਿਸਰਾਮ। ਮਨ ਕੀਤਾ ਭਾਉ ਅੰਤਰਗਤ ਤੀਰਥ, ਤੀਰਥ ਵਿਸਰਾਮ।
ਠੀਕ ਹੈ।
ਮਲ ਨਾਓ, ਨਾਓ ਕਹਿਣਾ, ਮਲ ਨਾਓ, ਹਾਂ, ਪੋਲਾ ਪੜਨਾ ਇਹਨੂੰ ਮਲ, ਮਲ ਨਹੀਂ ਕਹਿਣਾ, ਮਲ, ਇਹ ਮਲ, ਮਲ ਨਾਓ, ਮਲ ਕੇ ਨਹਾਉਣਾ ਕਰੋ, ਮਲ ਨਾਓ।
ਨਾਓ।
ਠੀਕ ਆ?
ਠੀਕ ਹੈ।
ਸਭ ਗੁਣ ਤੇਰੇ, ਇੱਥੇ ਵਿਸਰਾਮ। ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਸਵਸਤ ਇਕੱਠਾ ਉਚਾਰਨ ਕਰਨਾ, ਸੱਸੇ ਔਂਕੜ ਐੜਾ ਸੱਸਾ ਤੱਤੇ ਸਿਆਰੇ, ਸਵਸਤ।
ਸਵਸਤ।
ਜੇ ਸਮਝ ਨਹੀਂ ਲੱਗਦੀ ਤੇ ਸੱਸੇ ਨੂੰ ਜਿਹੜਾ ਪਹਿਲਾ ਸੱਸਾ ਇਹਨੂੰ ਵੱਖਰਾ ਕਰ ਦਿਓ। ਸੱਸੇ ਔਂਕੜ ਸੋ, ਐੜਾ ਸੱਸਾ ਤੱਤਾ ਅਸਤ, ਅਸਤ।
ਅਸਤ।
ਹੁਣ ਇਕੱਠਾ ਉਚਾਰਨ ਕਰੋ ਸਵਸਤ।
ਸਵਸਤ।
ਹਾਂ, ਸਵਸਤ। ਆਥ, ਇੱਥੇ ਵਿਸਰਾਮ। ਬਾਣੀ ਬਰਮਾਓ ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੇ ਰੁੱਤੀ ਵਿਸਰਾਮ। ਮਾਹੂ ਕਵਣ ਜਿਤ ਹੋਵਾ ਆਕਾਰ, ਆਕਾਰ ਐੜੇ ਕੰਨਾ ਕੱਕੇ ਕੰਨਾ। ਵੇਲ ਨਾ ਪਾਈਆ ਪੰਡਤੀ, ਪੰਡਤੀ ਤੇ ਵਿਸਰਾਮ। ਜੇ ਹੋਵੈ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆ, ਕਾਦੀਆ, ਹਾਂ, ਇੱਥੇ ਵਿਸਰਾਮ।
ਕਾਦੀਆ।
ਜੇ ਲਿਖਣ ਲੇਖ ਪੁਰਾਣ, ਥਿਤ ਵਾਰ ਨਾ ਜੋਗੀ ਜਾਣੈ, ਜੋਗੀ ਜਾਣੈ, ਜਾਣੈ ਤੇ ਵਿਸਰਾਮ। ਰੁੱਤ ਮਾਹੁ ਨਾ ਕੋਈ, ਮਾਹੁ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ। ਸਿਰ ਠੀ, ਠੱਠੇ ਦੀ ਆਵਾਜ਼ ਹੋਣੀ ਚਾਹੀਦੀ ਹੈ, ਠੀ, ਸਿਰਠੀ, ਕੋ ਸਾਜੇ ਆਪੇ ਜਾਣੈ ਸੋਈ, ਕਿਵ ਕਰ ਆਖਾ ਕਿਵ ਸਾਲਾਹੀ, ਸਾਲਾਹੀ, ਸਲਾਹੀ ਨਹੀਂ ਪੜਨਾ, ਸਾਲਾਹੀ,
ਸਿਰਠੀ। ਸਾਲਾਹੀ।
ਕਿਉ ਵਰਨੀ ਕਿਵ ਜਾਣਾ, ਨਾਨਕ ਆਖਣ ਸਭ ਕੋ ਆਖੈ, ਆਖੈ ਤੇ ਵਿਸਰਾਮ। ਆਖੇ ਨਹੀਂ ਪੜਨਾ, ਆਖੈ,
ਆਖੈ।
ਇੱਕ ਦੂ ਇੱਕ ਸਿਆਣਾ, ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ, ਨਾਨਕ ਜੇ ਕੋ ਆਪੋ ਜਾਣੈ। ਆਪੋ ਐੜੇ ਕੰਨਾ ਤੇ ਪੱਪੇ ਨੂੰ ਕਨੌੜਾ ਲੱਗਾ ਹੈ, ਕਨੌੜੇ ਦੀ ਆਵਾਜ਼ ਉਚਾਰਨ ਹੋਵੇ, ਆਪੋ, ਹਾਂ, ਆਪੋ ਜਾਣੈ, ਅੱਗੇ ਗਿਆ ਨਾ ਸੋਹੈ, ਸੋਹੈ, ਸੋਹੇ ਨਹੀਂ ਪੜਨਾ,
ਆਪੋ। ਸੋਹੈ,
ਸੋਹੈ। ਪਾਤਾਲਾ ਪਾਤਾਲ ਲੱਖ, ਲੱਖ ਤੇ ਵਿਸਰਾਮ ਹੈ। ਪਤਾਲਾ ਪਤਾਲ ਨਹੀਂ ਪੜਨਾ ਇਹਨੂੰ, ਇਹ ਧਿਆਨ ਰੱਖਣਾ ਕਿ ਤੇ ਕੰਨੇ ਲੱਗੇ ਹੋਏ ਨੇ। ਪਾਤਾਲਾ ਪਾਤਾਲ ਲੱਖ, ਆਗਾਸਾ ਆਗਾਸ, ਇਸ ਤਰ੍ਹਾਂ ਪੜਨਾ।
ਠੀਕ ਹੈ।
ਊੜਕ ਊੜਕ ਭਾਲ ਥੱਕੇ, ਇੱਥੇ ਵਿਸਰਾਮ ਹੈ। ਊੜੇ ਦਾ ਮੂੰਹ ਖੁੱਲ੍ਹਾ ਹੈ, ਰਾੜਾ ਤੇ ਕੱਕਾ, ਓੜਕ, ਹਾਂ, ਇਸ ਤਰ੍ਹਾਂ ਪੜਨਾ।
ਓੜਕ।
ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇੱਕ ਵਾਤ, ਸਹਸ 18 ਕਹਿਣ ਕਤੇਬਾ, ਇੱਥੇ ਵਿਸਰਾਮ।
ਠੀਕ ਹੈ।
ਅਸਲੂ ਇੱਕ ਧਾਤ, ਅਸਲੂ ਪੜਨਾ, ਅਸੂਲੂ ਨਹੀਂ ਪੜਨਾ। ਇਹਨੂੰ ਕਈ ਸੰਗਤਾਂ ਅਸੂਲੂ ਪੜ ਜਾਂਦੀਆਂ, ਅਸੂਲੂ।
ਇਹ ਬਣਦਾ ਐੜਾ ਸੱਸਾ ਲੱਲੇ ਦਲੈਂਕੜ ਅਸਲੂ।
ਅਸਲੂ।
ਇੱਕ ਧਾਤ ਲੇਖਾ ਹੋਏ ਤਾਂ ਲਿਖੀਐ, ਲਿਖੀਐ।
ਲਿਖੀਐ।
ਹਾਂ, ਦਲਾਵਾਂ ਲੱਗੀਆਂ, ਧਿਆਨ ਰੱਖਣਾ। ਲੇਖੈ ਹੋਏ ਵਿਨਾਸ਼ ਨਾਨਕ ਵੱਡਾ ਆਖੀਐ, ਇੱਥੇ ਵਿਸਰਾਮ। ਆਪੇ ਜਾਣੈ ਆਪ। ਦਲਾਵਾਂ ਧਿਆਨ ਰੱਖਿਆ ਜੀ, ਆਪਣੀਆਂ ਪੌੜੀਆਂ ਇੱਥੇ 22 ਪੌੜੀਆਂ ਤੱਕ ਆਪਣੀ ਸੰਥਿਆ ਹੋ ਗਈ ਏ ਤੇ ਦਲਾਵਾਂ ਤਾਂ ਵਿਸਰਾਮਾਂ ਦਾ ਧਿਆਨ ਰੱਖਿਆ ਜੀ। ਲੱਗੀ ਸਮਝ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।